ਦੋਸਤੋ, ਅੱਜ ਦੀ ਕਹਾਣੀ ਕੁਲਵੰਤ ਗਿੱਲ ਦੇ ਨਾਲ। ਇੱਕ ਨਵਾਂ ਕਨਸੈਪਟ, ਇੱਕ ਨਵਾਂ ਵਿਸ਼ਾ ਅਸੀਂ ਸਟਾਰਟ ਕਰਨ ਜਾ ਰਹੇ ਹਾਂ, ਜਿਸ ਵਿੱਚ ਮੈਂ ਹਰ ਕਹਾਣੀ ਸੁਣਾਇਆ ਕਰੂੰਗਾ। ਅਗਰ ਤੁਹਾਨੂੰ ਕਹਾਣੀ ਚੰਗੀ ਲੱਗਦੀ ਹੈ ਤਾਂ ਉਸ ਦਾ ਵਿਚਾਰ ਜ਼ਰੂਰ ਦਿਆ। ਦੋਸਤੋ, ਕਹਾਣੀ ਸ਼ੁਰੂ ਹੁੰਦੀ ਹੈ ਇੱਕ ਢਾਬੇ ਤੋਂ। ਇੱਕ ਦੋਸਤ, ਦੋ ਦੋਸਤਾਂ ਦੀ ਕਹਾਣੀ। ਇੱਕ ਬਹੁਤ ਵਧੀਆ ਢਾਬਾ ਉਹ ਚਲਾਉਂਦੇ ਨੇ। ਉਸ ਢਾਬੇ ਤੇ ਇੱਕ ਬਜ਼ੁਰਗ ਜੋੜਾ, ਪਤੀ ਪਤਨੀ, ਰੋਟੀ ਖਾਣ ਲਈ ਆਉਂਦੇ। ਜਦੋਂ ਆ ਕੇ ਹੋਟਲ ਦੇ ਕਰਿੰਦੇ ਨੂੰ ਇਹ ਕਹਿੰਦੇ ਨੇ ਕਿ ਸਾਨੂੰ ਰੋਟੀ ਦੇ ਦਿਓ, ਸਾਡੇ ਕੋਲ ਪਰ ਪੈਸੇ ਹੈ। ਉਹ ਕਹਿੰਦਾ ਜੀ ਤੁਸੀਂ ਬੈਠ ਜਾਓ, ਮੈਨੂੰ ਜਿਹੜਾ ਇੱਥੋਂ ਦਾ ਸੁਪਰਵਾਈਜ਼ਰ ਹੈ ਢਾਬੇ ਦਾ, ਮੈਨੂੰ ਪੁੱਛਣਾ ਪੈਣਾ ਕਿ ਤੁਹਾਨੂੰ ਬਿਨਾਂ ਪੈਸਿਆਂ ਤੋਂ ਰੋਟੀ ਖਵਾ ਸਕਦਾ ਜਾਂ ਫਿਰ ਨਹੀਂ। ਉਹ ਜਿਵੇਂ ਹੀ ਸੁਪਰਵਾਈਜ਼ਰ ਕੋਲੋਂ ਗਿਆ, ਉਹ ਸੁਪਰਵਾਈਜ਼ਰ ਵੀ ਸੀ, ਉਥੋਂ ਦਾ ਹੈੱਡ ਵੀ ਸੀ। ਉਹ ਕਹਿੰਦਾ ਵੀ ਨਹੀਂ, ਵੀ ਮਾਲਕ ਹੈ ਨਹੀਂ ਢਾਬੇ ਦੇ, ਆਪਾਂ ਇੱਦਾਂ ਰੋਟੀ ਨਹੀਂ ਖਵਾ ਸਕਦੇ। ਉਹ ਫੇਰ ਕਰਿੰਦਾ ਵਾਪਸ ਆਇਆ ਬਜ਼ੁਰਗ ਜੋੜੇ ਕੋਲ, ਹੱਥ ਜੋੜੇ। ਉਹ ਕਹਿੰਦਾ ਜੀ ਮਾਲਕ ਸਾਡਾ ਢਾਬੇ ਦਾ ਹੈ ਨਹੀਂ, ਅਸੀਂ ਤੁਹਾਨੂੰ ਰੋਟੀ ਨਹੀਂ ਖਵਾ। ਉਹ ਨਿਰਾਸ਼ ਹੋਏ, ਭੁੱਖਣ ਭਾਣੇ ਉਹ ਢਾਬੇ ਵਿੱਚੋਂ ਬਾਹਰ ਆ ਗਏ। ਬਾਹਰ ਆ ਕੇ ਉਹ ਇੱਕ ਸਾਈਡ ਤੇ ਪਏ ਮੰਜੇ ਤੇ ਉਹ ਬਜ਼ੁਰਗ ਔਰਤ, ਜਿਹੜੀ ਬਜ਼ੁਰਗ ਬਿਰਧ ਸੀ, ਉਹ ਆ ਕੇ ਪੈ ਗਈ, ਕਿਉਂਕਿ ਉਹ ਬਿਮਾਰ ਸੀ। ਬਜ਼ੁਰਗ ਕੋਲੇ ਬੈਠਾ ਰਿਹਾ, ਨਾ ਪੇਟ ਵਿੱਚ ਰੋਟੀ, ਭੁੱਖਣ ਭਾਣੇ। ਉਸ ਤੋਂ ਬਾਅਦ ਜਦੋਂ ਰਾਤ ਪੈਂਦੀ ਹੈ ਤੇ ਫਿਰ ਦਿਨ ਚੜ੍ਹਦਾ ਹੈ। ਦਿਨ ਚੜ੍ਹਦਾ ਤਾਂ ਫਿਰ ਉਹ ਢਾਬੇ ਦਾ ਮਾਲਕ ਜਿਹੜਾ ਹੈ ਉਹ ਉਹਨਾਂ ਕੋਲੇ ਆਉਂਦਾ। ਜਦੋਂ ਢਾਬੇ ਦਾ ਮਾਲਕ ਆਉਂਦਾ ਹੈ ਤੇ ਉਹਨਾਂ ਨੂੰ ਇਹ ਪੁੱਛਦਾ ਹੈ ਕਿ ਬਈ ਇਹ ਬਜ਼ੁਰਗ ਕੌਣ, ਜੋੜਾ ਕੌਣ ਹੈ? ਉਹ ਕਹਿੰਦਾ ਜੀ ਇਹ ਕੱਲ੍ਹ ਦੇ ਬੈਠੇ ਨੇ, ਇਹ ਰੋਟੀ ਮੰਗਦੇ ਸੀ ਪਰ ਇਹਨਾਂ ਕੋਲੇ ਪੈਸੇ ਹੈ ਨਹੀਂ, ਤੁਹਾਡਾ ਫੋਨ ਨਹੀਂ ਸੀ ਲੱਗ ਰਿਹਾ, ਅਸੀਂ ਇਹਨਾਂ ਨੂੰ ਰੋਟੀ ਨਹੀਂ ਖਵਾਈ। ਉਹ ਕਹਿੰਦਾ ਵੀ ਇਹਨਾਂ ਨੂੰ ਅੰਦਰ ਬੁਲਾਓ, ਸਭ ਤੋਂ ਪਹਿਲਾਂ ਇਹਨਾਂ ਨੂੰ ਰੋਟੀ ਖਵਾਓ, ਪਾਣੀ ਪਿਆਓ, ਚਾਹ ਪਿਆਓ। ਉਹ ਹੱਥ ਜੋੜ ਕੇ ਅੰਦਰ ਲੈ ਆਇਆ, ਉਹਨਾਂ ਨੂੰ ਭੁੱਖਿਆਂ ਨੂੰ ਰੋਟੀ ਦਿੱਤੀ। ਰੋਟੀ ਦੇਣ ਤੋਂ ਬਾਅਦ ਉਹ ਬਜ਼ੁਰਗ ਜੋੜੇ ਨੇ ਹੱਥ ਬੰਨ੍ਹ ਲਏ, ਕਹਿੰਦਾ ਪੁੱਤ ਸਾਡੇ ਕੋਲੇ ਪੈਸੇ ਤਾਂ ਹੈ ਨਹੀਂ, ਪਰ ਤੁਸੀਂ ਸਾਨੂੰ ਢਾਬੇ ਤੋਂ ਕੰਮ ਕਰਵਾ ਲਓ, ਭਾਂਡੇ ਮੰਜਵਾ ਲਓ। ਉਹ ਬਿਰਧ ਲੇਡੀ ਕਹਿੰਦੀ ਮੈਂ ਪੁੱਤ ਭਾਂਡੇ ਮਾਂਜ ਦਿਆ ਕਰੂੰ। ਬਜ਼ੁਰਗ ਜਿਹੜਾ ਸਰਦਾਰ ਜੀ ਸੀ ਉਹ ਕਹਿੰਦਾ ਮੈਂ ਤੁਹਾਡੇ ਭਾਂਡੇ ਚੱਕ ਦਿਆ ਕਰੂੰ, ਮੈਂ ਲੰਗਰ ਵਰਤਾ ਦਿਆ ਕਰੂੰ। ਉਹ ਕਹਿੰਦਾ ਕੋਈ ਗੱਲ, ਤੁਸੀਂ ਕੰਮ ਕਰ ਲਿਆ ਕਰੋ, ਤੁਸੀਂ ਇਹਨੂੰ ਆਪਣਾ ਢਾਬਾ ਸਮਝੋ। ਰਹਿਣ ਲਈ ਇੱਕ ਕਮਰਾ ਵੀ ਦੇਤਾ ਉਸ ਸਿਆਣੇ ਢਾਬੇ ਵਾਲੇ ਨੇ, ਵਧੀਆ ਬੰਦਾ ਸੀ ਉਹ। ਇੱਕ ਦਿਨ ਜਦੋਂ ਉਹ ਜਿਹੜੀ ਬਜ਼ੁਰਗ ਔਰਤ ਸੀ ਉਹ ਭਾਂਡੇ ਧੋ ਰਹੀ ਸੀ ਤੇ ਜਿਹੜਾ ਬਜ਼ੁਰਗ ਬੰਦਾ ਸੀ ਉਹ ਰੋਟ ਸਰਵ ਕਰ ਰਿਹਾ ਸੀ, ਰੋਟੀ ਵਰਤਾ ਰਿਹਾ। ਇੰਨੇ ਵਿੱਚ ਇੱਕ ਬਹੁਤ ਮਹਿੰਗੀ ਕਾਰ ਦੇ ਵਿੱਚੋਂ ਨਿਕਲ ਕੇ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਦੋ ਤਿੰਨ ਮੁੰਡੇ ਨਾਲ ਤੇ ਉਹ ਆਉਂਦੇ ਨੇ। ਆ ਕੇ ਪਹਿਲਾਂ ਉਸ ਮੁੰਡੇ ਨਾਲ ਉਹ ਢਾਬੇ ਦੇ ਮਾਲਕ ਨਾਲ ਜੱਫੀ ਪਾਉਂਦੇ ਨੇ, ਕਿਉਂਕਿ ਉਹ ਦੋਨੇ ਦੋਸਤ ਜੱਫੀ ਪਾਉਂਦੇ ਨੇ। ਉਹ ਕਹਿੰਦਾ ਵੀ ਹਾਂ ਵੀ ਦੱਸ ਕੀ ਖਾਏਂਗਾ? ਉਹ ਕਹਿੰਦਾ ਜੋ ਤੇਰੇ ਕੋਲ ਹੈ ਲਿਆ। ਕਹਿੰਦਾ ਕਹਿੰਦਾ ਭੁੱਖ ਬਹੁਤ, ਕਹਿੰਦਾ ਆ ਵੀ ਛਿੰਦੇ ਆ ਵੀ ਗੁਰਜੰਟ ਆ, ਬੈਠ ਓਏ ਰੋਟੀ ਖਾਈਏ ਆਪਾਂ, ਆਪਣੇ ਯਾਰ ਦਾ ਢਾਬਾ। ਜਦੋਂ ਬਜ਼ੁਰਗ ਉਹਦਾ ਬਾਪ ਰੋਟੀ ਦੇ ਥਾਲ ਲੈ ਕੇ ਆਉਂਦਾ ਹੈ ਤਾਂ ਯਕਦਮ ਉਹ ਤਿੜਕ ਕੇ ਉੱਠਦਾ ਹੈ, ਬਾਪੂ ਤੂੰ? ਫਿਰ ਉਹਦੀ ਨਿਗਾਹ ਪੈਂਦੀ ਹੈ ਭਾਂਡੇ ਮਾਂਜਣ ਵਾਲੀ ਉਸ ਬਜ਼ੁਰਗ ਔਰਤ ਤੇ ਜਿਹੜੀ ਭਾਂਡੇ ਮਾਂਜਦੀ ਸੀ। ਬੇਬੇ, ਉਹ ਕਹਿੰਦਾ ਪੁੱਤ ਵੀ ਤੂੰ ਤਾਂ ਸਾਨੂੰ ਘਰੋਂ ਕੱਢਤਾ ਤੇ ਸਾਨੂੰ ਤਾਂ ਢਾਬੇ ਵਾਲਿਆਂ ਨੇ ਸਹਾਰਾ ਦਿੱਤਾ ਹੈ, ਜੇ ਨਾ ਸਹਾਰਾ ਦਿੰਦਾ ਸੀ ਤਾਂ ਮਰ ਜਾਂਦੇ। ਇਹ ਗੱਲ ਨੂੰ ਜਿਹੜਾ ਢਾਬੇ ਦਾ ਮਾਲਕ ਹੁੰਦਾ ਉਹ ਸੁਣ ਲੈਂਦਾ, ਉਹ ਆ ਕੇ ਬੋਲਦਾ, ਕਹਿੰਦਾ ਯਾਰ ਤੇਰੇ ਮਾਂ-ਬਾਪ ਨੇ? ਕਹਿੰਦਾ ਹਾਂ ਮੇਰੇ ਮਾਂ-ਬਾਪ ਨੇ। ਕਹਿੰਦਾ ਮੈਨੂੰ ਸ਼ਰਮ ਆ ਰਹੀ ਹੈ ਕਿ ਤੂੰ ਮੇਰਾ ਦੋਸਤ ਹੈ, ਤੂੰ ਐਂ ਕਰ। ਉਹ ਬਜ਼ੁਰਗ ਬੰਦੇ ਨੂੰ ਕਹਿੰਦਾ, ਕਹਿੰਦਾ ਬਾਪੂ ਜੀ ਇਹ ਰੋਟੀ ਦੇ ਥਾਲ ਚੱਕੋ, ਇਹਨੂੰ ਵਾਪਸ ਲੈ ਕੇ ਜਾਓ। ਜਿਹੜਾ ਬੰਦਾ ਆਪਣੇ ਬਜ਼ੁਰਗਾਂ ਦੀ ਇੱਜ਼ਤ ਨਹੀਂ ਕਰ ਸਕਦਾ, ਜਿਹੜਾ ਬੰਦਾ ਆਪਣੇ ਮਾਂ-ਬਾਪ ਨੂੰ ਰੋਟੀ ਨਹੀਂ ਦੇ ਸਕਦਾ, ਉਹਨੂੰ ਰੋਟੀ ਮਿਲਣ ਦਾ, ਦੇਣ ਦਾ, ਸਰਵ ਕਰਨ ਦਾ ਕੋਈ ਹੱਕ ਨਹੀਂ। ਉਹ ਬੜਾ ਅਫਸੋਸਿਆ ਜਿਹਾ ਮੂੰਹ ਲੈ ਕੇ ਬਹਿ ਗਿਆ। ਉਹ ਕਹਿੰਦਾ ਜਾ ਵੀ ਖੜਾ ਹੋ ਜਾ ਮੇਰੇ ਢਾਬੇ ਤੋਂ, ਤੂੰ ਇੱਥੋਂ ਚੱਲ ਜਾ। ਅੱਜ ਤੋਂ ਬਾਅਦ ਕਹਿੰਦਾ ਤੇਰੇ ਮਾਂ-ਬਾਪ ਨੇ, ਇਹ ਮੇਰੇ ਮਾਂ-ਬਾਪ ਨੇ, ਔਰ ਅੱਜ ਤੋਂ ਬਾਅਦ ਕਹਿੰਦਾ ਤੂੰ ਮੇਰੇ ਢਾਬੇ ਤੇ ਨਾ। ਇਹਦਾ ਹੁਣ ਅਰਥ ਕੀ ਨਿਕਲਦਾ? ਅਰਥ ਇਹ ਨਿਕਲਦਾ ਹੈ ਵੀ ਬਜ਼ੁਰਗ ਜਿਹੜੇ ਨੇ ਤੁਸੀਂ ਦਰਕਾਰੋ ਨਾ ਉਹਨਾਂ ਨੂੰ। ਬਜ਼ੁਰਗ ਤਾਂ ਉਹ ਸਰਮਾਇਆ ਨੇ, ਬਜ਼ੁਰਗ ਤਾਂ ਉਹ ਗਹਿਣੇ ਨੇ, ਇਹਨਾਂ ਨੂੰ ਸੰਭਾਲ ਕੇ ਰੱਖਿਆ ਕਰੋ, ਕਿਉਂਕਿ ਜਦੋਂ ਬਜ਼ੁਰਗ ਘਰੋਂ ਜਾਂਦੇ ਨੇ, ਇਸ ਦੁਨੀਆ ਤੋਂ ਜਾਂਦੇ ਨੇ ਜਾਂ ਵੈਸੇ ਘਰੋਂ ਜਾਂਦੇ ਨੇ, ਤਾਂ ਘਰ ਵੈਸੇ ਹੀ ਸੁੰਨਾ ਹੋ ਜਾਂਦਾ ਹੈ। ਸੋ ਉਸ ਦੋਸਤ ਨੇ, ਢਾਬੇ ਦੇ ਮਾਲਕ ਨੇ ਬਹੁਤ ਵਧੀਆ ਕਿਰਦਾਰ ਨਿਭਾਇਆ ਆਪਣੇ ਦੋਸਤ ਨਾਲ ਵੀ, ਉਹਨੂੰ ਉੱਥੋਂ ਹੋਟਲ ਢਾਬੇ ਤੋਂ ਭਜਾਤਾ ਤੇ ਉਹਨਾਂ ਬਜ਼ੁਰਗਾਂ ਨੂੰ ਵੀ ਸਾਂਭਿਆ ਜਿਨ੍ਹਾਂ ਬਜ਼ੁਰਗਾਂ ਨੂੰ ਲੋੜ ਸੀ। ਦੋਸਤੋ, ਜੇ ਸਾਰੇ ਬੱਚੇ ਸਹੀ ਹੋ ਜਾਣ ਤਾਂ ਬਿਰਧ ਆਸ਼ਰਮਾਂ ਦੀ, ਅਨਾਥ ਆਸ਼ਰਮਾਂ ਦੀ ਲੋੜ ਨਾ ਪਵੇ। ਇਹ ਸੀ ਅੱਜ ਦੀ ਛੋਟੀ ਜਿਹੀ ਕਹਾਣੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਕਮੈਂਟ ਜ਼ਰੂਰ ਦਿਓ, ਨਾ ਚੰਗੀ ਲੱਗੀ ਤਾਂ ਵੀ ਦੱਸ ਦਿਓ। ਅਗਲੀਆਂ ਕਹਾਣੀਆਂ ਵਿੱਚ ਫਿਰ ਸੁਧਾਰ ਕਰਾਂਗੇ। ਇਜਾਜ਼ਤ ਦੇ ਦਿਓ, ਰੱਬ ਰਾਖਾ।